ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਟਿਮੋਵਾਲ ਨਜ਼ਦੀਕ ਇਲਾਕੇ ਵਿੱਚ ਵੱਡੀ ਕਾਰਵਾਈ ਦੌਰਾਨ ਪੁਲਿਸ ਅਤੇ ਇੱਕ ਬਦਮਾਸ਼ ਵਿਚਾਲੇ ਮੁਕਾਬਲੇ ਦੀ ਖਬਰ ਸਾਹਮਣੇ ਆਈ। ਇਸ ਮੁਕਾਬਲੇ ਦੌਰਾਨ ਕਪੂਰਥਲਾ ਕਤਲ ਕੇਸ ਦਾ ਲੰਮੇ ਸਮੇਂ ਤੋਂ ਲੋੜੀਂਦਾ ਆਰੋਪੀ ਜਸਪਾਲ ਉਰਫ ਭੱਟੀ ਜ਼ਖਮੀ ਹੋ ਗਿਆ। ਡੀਆਈਜੀ ਬਾਰਡਰ ਰੇਂਜ ਸੰਦੀਪ ਗੋਇਲ ਨੇ ਦੱਸਿਆ ਕਿ ਆਰੋਪੀ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ ਅਤੇ ਲਗਭਗ ਇੱਕ ਸਾਲ ਤੋਂ ਪੁਲਿਸ ਨੂੰ ਚਕਮਾ ਦੇ ਰਿਹਾ ਸੀ। ਖੁਫੀਆ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਜਦੋਂ ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਆਰੋਪੀ ਨੇ ਫਾਇਰਿੰਗ ਕਰ ਦਿੱਤੀ। ਜਵਾਬੀ ਕਾਰਵਾਈ ਦੌਰਾਨ ਆਰੋਪੀ ਦੀ ਲੱਤ ਵਿੱਚ ਗੋਲੀ ਲੱਗੀ। ਜ਼ਖਮੀ ਹਾਲਤ ਵਿੱਚ ਉਸ ਨੂੰ ਹਸਪਤਾਲ ਭੇਜਿਆ ਗਿਆ। ਪੁਲਿਸ ਨੇ ਆਰੋਪੀ ਕੋਲੋਂ ਇੱਕ ਚਾਈਨਾ ਮੇਡ ਪਿਸਤੌਲ ਵੀ ਬਰਾਮਦ ਕੀਤਾ। ਇਹ ਕਾਰਵਾਈ ਆਪਰੇਸ਼ਨ ਪਰਹਾਰ ਤਹਿਤ ਕੀਤੀ ਗਈ।
ਸਭ ਨਾਲੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਪੰਜਾਬ ਸਰਕਾਰ ਦੀ ਜਿਹੜੀ ਗੈਂਗਸਟਰ ਤੇ ਵਾਰ ਤੇ ਆਪਰੇਸ਼ਨ ਪ੍ਰਹਾਰ ਬਾਰੇ ਅ, ਜਿਹੜੀ ਇਹਦਾ ਮੁੱਖ ਜਿਹੜਾ ਉਦੇਸ਼ ਹੈਗਾ ਕਿ ਪੰਜਾਬ ਨੂੰ ਗੈਂਗਸਟਰਵਾਦ ਦੇ ਜਿਹੜੇ ਕੋਹੜ ਤੋਂ ਮੁਕਤ ਕਰਨਾ ਹੈ, ਉਸ ਦੀ ਵਚਨਬੱਧਤਾ ਨੂੰ ਮੈਂ ਅ, ਦੁਹਰਾਨਾ ਹੈਗਾ। ਪੰਜਾਬ ਪੁਲਿਸ ਤਤਪਰ ਤਿਆਰ ਹੈਗੀ ਹੈ, ਫੁੱਲੀ ਮੋਟੀਵੇਟਡ ਹੈ। ਅ, ਅਸੀਂ ਇਸ ਗੈਂਗਸਟਰਵਾਦ ਦਾ ਨਾਸ਼ ਕਰਕੇ ਹੀ ਸਾਹ ਲਵਾਂਗੇ। ਉਸੇ ਦੀ ਲੜੀ ਦੇ ਵਿੱਚ ਹੀ ਜਿਹੜਾ ਅੱਜ ਐਕਸਚੇਂਜ ਆਫ ਫਾਇਰ ਹੋਇਆ ਹੈਗਾ, ਇਹ ਇੱਕ ਗੈਂਗਸਟਰ, ਮਤਲਬ ਇੱਕ ਜਿਹੜਾ ਕ੍ਰਿਮੀਨਲ ਸੀਗਾ, ਇਸ ਨੇ ਇੱਕ ਸਾਲ ਪਹਿਲਾਂ ਕਪੂਰਥਲੇ ਦੇ ਵਿੱਚ ਕਤਲ ਕੀਤਾ ਸੀਗਾ ਤੇ ਉਸ ਉਸ ਤੋਂ ਵੀ ਅ, ਦਿਨ ਤੋਂ ਇਹ ਫਰਾਰ ਸੀਗਾ। ਜਨਵਰੀ ਮਹੀਨੇ ਦੇ ਵਿੱਚ ਇਸ ਨੇ ਕੀਤਾ ਸੀ। ਇਹ ਆਪ ਅ, ਜਿਹੜਾ ਜਸਪਾਲ ਸਿੰਘ ਏਲੀਅਸ ਭੱਟੀ ਹੈਗਾ, ਇਹ ਵਿਲੇਜ ਪੱਟੀ ਦਾ, ਪੀਐਸ ਚਾਬੇਵਾਲ, ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ। ਇਸ ਨੇ ਲਖਵਿੰਦਰ ਸਿੰਘ ਨਾਮ ਦੇ ਜਿਹੜੇ ਵਿਅਕਤੀ ਦਾ ਕਤਲ ਕੀਤਾ ਸੀਗਾ ਤੇ ਪਰਚਾ ਦਰਜ ਹੈਗਾ ਕੋਤਵਾਲੀ ਕਪੂਰਥਲਾ ਦੇ ਵਿੱਚ। ਮੁਖਬਰ ਖਾਸ ਨੇ ਸਾਨੂੰ ਦੱਸਿਆ ਸੀਗਾ ਕਿ ਇਹ ਜਿਹੜਾ ਸੰਗੀਨ ਜੁਰਮ ਕਰਕੇ ਉੱਥੋਂ ਭੱਜਿਆ ਹੋਇਆ ਤੇ ਇੱਥੇ ਵੀ ਛੋਟੇ-ਮੋਟੀਆਂ ਵਾਰਦਾਤਾਂ ਦੇ ਵਿੱਚ ਇਹ ਇਸ ਦੇ ਗੈਂਗਸਟਰਾਂ ਨਾਲ ਸੰਬੰਧ ਹੈਗੇ ਨੇ। ਤੇ ਜਿਸ ਤਰ੍ਹਾਂ ਇਹ ਇਨਫੋਰਮੇਸ਼ਨ ਸਾਡੇ ਕੋਲੇ ਪਹੁੰਚਦੀ ਹੈ ਤੇ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਰਲ ਹਰਕਤ ਵਿੱਚ ਆਉਂਦੇ ਨੇ। ਉਹ ਅ, ਜਿਹੜੇ ਸਾਡੇ ਐਸਪੀਡੀ ਨੇ ਮਿਸਟਰ ਅਦਿੱਤਿਆ ਵਾਰਿਆ, ਡੀਐਸਪੀ ਡੀ ਗੁਰਿੰਦਰ ਨਾਗਰਾ ਤੇ ਡੀਐਸਪੀ ਅਰੁਣ ਸ਼ਰਮਾ, ਅ, ਤੇ ਇਹਨਾਂ ਨੂੰ ਜਿਹੜੀ ਇਨਫੋਰਮੇਸ਼ਨ ਮਿਲਦੀ ਹੈਗੀ ਹੈ, ਉਹ ਇਹ ਹੁੰਦਾ ਕਿ ਇਹ ਖਿਲਚੀਆਂ ਥਾਣੇ ਦੇ ਏਰੀਆ ਦੇ ਵਿੱਚ ਇਸ ਦੀ ਜਿਹੜੀ ਹੈ ਮੂਵਮੈਂਟ ਪਾਈ ਗਈ ਹੈ ਤੇ ਐਸਐਚਓ ਖਿਲਚੀਆਂ ਇੰਸਪੈਕਟਰ ਮੁਖਤਿਆਰ ਸਿੰਘ, ਇਹਨਾਂ ਦੀਆਂ ਟੀਮਾਂ ਬਣਾਈਆਂ ਜਾਂਦੀਆਂ ਕਿ ਇਸ ਨੂੰ ਦਬੋਚਿਆ ਜਾਵੇ। ਤੇ ਪਿੰਡ ਟਿੰਮੋਵਾਲ ਦੇ ਵਿੱਚ ਜਦੋਂ ਇਸ ਨੂੰ ਘੇਰਿਆ ਜਾਂਦਾ ਹੈਗਾ ਤਾਂ ਇਹ ਭੱਜਣ ਦੇ ਚੱਕਰ ਦੇ ਵਿੱਚ ਪੁਲਿਸ ਤੇ ਪਾਰਟੀ ਤੇ ਤਾਬੜਤੋੜ ਫਾਇਰਿੰਗ ਕਰਦਾ ਹੈਗਾ। ਇਨ ਦੀ ਰਿਟੈਲੀਏਟਰੀ ਫਾਇਰ ਜਿਹੜਾ ਇਹ ਮੁਜਰਮ ਹੈ ਇੰਜਰਡ ਹੁੰਦਾ ਤੇ ਇਸ ਨੂੰ ਓਵਰਪਾਵਰ ਕਰ ਲਿੱਤਾ ਜਾਂਦਾ ਹੈ। ਮੌਕੇ ਤੇ ਇਸ ਤੋਂ ਇੱਕ ਚਾਈਨਾ ਮੇਡ ਤੀਹ ਬੋਰ ਦੀ ਜਿਹੜੀ ਹੈਗੀ ਹੈ ਪਿਸਟਲ ਬਰਾਮਦ ਹੋਈ ਹੈ ਤੇ ਹਲੇ ਫਿਲਹਾਲ ਨੇਕਡ ਆਈ ਨੂੰ ਤਿੰਨ ਖੋਲ ਨਜ਼ਰ ਆ ਰਹੇ ਨੇ ਇਹਦੇ ਵੱਲੋਂ ਜਿਹੜੇ ਹੈਗੇ। ਬਾਕੀ ਐਫਐਸਐਲ ਦੀ ਟੀਮ ਹੁਣੀ ਤੁਹਾਡੇ ਸਾਹਮਣੇ ਹੀ ਪਹੁੰਚੀ ਹੈਗੀ ਹੈ, ਉਹ ਸਾਰੀ ਗਹਿਨ ਜਾਂਚ ਕਰੇਗੀ। ਤੇ ਇਸ ਨੂੰ ਜਿਹੜਾ ਇੰਜਰਡ ਹੈਗਾ ਇਹ ਜਸਪਾਲ ਸਿੰਘ ਏਲੀਅਸ ਭੱਟੀ, ਇਸ ਨੂੰ ਅ, ਨੇੜਲੇ ਹਸਪੀਟਲ ਦੇ ਵਿੱਚ ਉਪਚਾਰ ਲਈ ਸ਼ਿਫਟ ਕੀਤਾ ਜਾ ਚੁੱਕਿਆ ਹੈ।
ਸਰ, ਗੈਂਗਸਟਰਾਂ ਨਾਲ ਕੋਈ ਸਬੰਧ ਸਾਹਮਣੇ ਆਏ ਇਹਨਾਂ?
ਇਸ ਦੇ ਅ, ਜਿਹੜੀ ਸਾਨੂੰ ਜਿਹੜੀ ਹਲੇ ਤਾਂ ਅ, ਕਿਉਂਕਿ ਇਹ ਦੂਜੇ ਜ਼ਿਲ੍ਹੇ ਦਾ ਰਿਹਾਇਸ਼ੀ ਹੈ, ਜਿਵੇਂ ਮੈਂ ਦੱਸਿਆ ਹੁਸ਼ਿਆਰਪੁਰ ਦਾ ਰਹਿਣ ਵਾਲਾ, ਤੇ ਇਸ ਦਾ ਕ੍ਰਾਈਮ ਕਪੂਰਥਲੇ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਵੀ ਹੈਗਾ ਇਹਦਾ, ਅ, ਚੋਰੀਆਂ ਡਕੈਤੀਆਂ ਦਾ, ਤੇ ਉਹ ਹੈਗਾ। ਉਸ ਦੇ ਵਿੱਚ ਹੁਣ ਜੋ ਕਿ ਇਹ ਹੁਣੀ ਸਾਡੇ ਨਾਲ ਇਹਦਾ ਮੁਕਾਬਲਾ ਹੋਇਆ ਤੇ ਇਸ ਨੂੰ ਓਵਰਪਾਵਰ ਕੀਤਾ ਹੈਗਾ। ਗਹਿਨ ਪੁੱਛਗਿੱਛ ਹੋਏਗੀ। ਇੰਨਾ ਜ਼ਰੂਰ ਅ, ਪਤਾ ਲੱਗਿਆ ਕਿ ਹਾਂ, ਇਹਦੇ ਜਿਹੜੇ ਬੈਡ ਐਲੀਮੈਂਟਸ ਹੈਗੇ ਆ, ਉਹਨਾਂ ਨਾਲ, ਕਿਉਂਕਿ ਦੇਖੋ ਨਾ, ਇੱਕ ਸਾਲ ਤੋਂ ਭੱਜਿਆ ਤੇ ਇਸ ਏਰੀਆ 'ਚ ਹੈਗਾ, ਤੇ ਇਹਦਾ ਮਤਲਬ ਕਿੱਥੇ ਠਹਿਰਦਾ ਸੀ, ਕਿਹੜੀ ਠਹਿਰ ਹੈ, ਉਹ ਸਾਰੀ ਇੱਕ ਇਨਵੈਸਟੀਗੇਸ਼ਨ ਦਾ ਇੱਕ ਵਿਸ਼ਾ ਹੈਗਾ। ਅਸੀਂ ਗਹਿਨ ਪੁੱਛਗਿੱਛ ਕਰਾਂਗੇ, ਜਿਸ ਤਰ੍ਹਾਂ ਵੀ ਕੋਈ ਗੱਲ ਆਈ ਤੁਹਾਡੇ ਸਾਹਮਣੇ ਨਾਲ ਸ਼ੇਅਰ ਕਰਾਂਗੇ।
ਸਰ, ਕਿੰਨੇ ਫਾਇਰਿੰਗ ਹੋਏ, ਫਾਇਰ ਕਿੰਨੇ ਹੋਏ?
ਹਲੇ ਫਿਲਹਾਲ ਇਹਦੇ ਵੱਲੋਂ ਤਾਂ ਤਿੰਨ ਹਲੇ ਖੋਲ ਨਜ਼ਰ ਆ ਰਹੇ ਆ, ਬਾਕੀ ਐਫਐਸਐਲ ਟੀਮ ਆਪਣੀ ਰਿਪੋਰਟ ਦੇਗੀ। ਸਾਡੇ ਵੱਲੋਂ ਅ, ਅ, ਨਹੀਂ, ਅਮ, ਸ਼ੁਕਰ ਹੈ ਪ੍ਰਮਾਤਮਾ ਦਾ, ਕਿਉਂਕਿ ਥੋੜੀ ਜਿਹੀ ਫੋਰਸ ਇੱਕ ਤਾਂ ਟ੍ਰੇਨਡ ਹੁੰਦੀ ਹੈ, ਥੋੜਾ ਜਿਹਾ ਆਪਦਾ ਉਸ ਤਰੀਕੇ ਨਾਲ ਐਂਬੁਸ਼ ਲਾਇਆ ਜਾਂਦਾ ਟੈਕਨੀਕਲ ਤਰੀਕੇ ਨਾਲ, ਅ, ਬਚਾਅ ਹੈਗਾ, ਅ, ਪਰ ਇਹਦੇ ਅ, ਗੋਡੇ ਤੇ ਸੱਟ ਵੱਜੀ ਹੈਗੀ ਆ, ਮਤਲਬ ਫਾਇਰ ਇੰਜਰੀ ਹੋਈ ਹੈ।
ਕੋਈ ਇੰਜਰਡ ਤਾਂ ਨਹੀਂ ਹੋਏ? ਖਿਲਾਫ ਹਲੇ ਇੱਕ ਮਾਮਲੇ ਦੀ ਜਾਣਕਾਰੀ ਹੈ ਜੀ?
ਹਾਂਜੀ, ਹਾਲੇ ਕਤਲ ਆ ਗਿਆ, ਬਾਕੀ ਹਾਲੇ ਤਾਂ ਹਾਲੇ ਹੋਇਆ ਹੈਗਾ, ਅਸੀਂ ਦੇਖਦੇ ਹਾਂ ਸਾਰਾ ਕੁਝ, ਸਾਰਾ ਕੁਝ ਤੁਹਾਨੂੰ ਡਿਟੇਲ ਸ਼ੇਅਰ ਕਰ ਦਿੱਤਾ ਜਾਵੇਗਾ।
ਇੱਕ ਕੇਸ ਰਜਿਸਟਰ ਹੈ।
ਸਰ, ਪਹਿਲਾ ਫਾਇਰ ਕਿੰਨਾ ਪੁਲਿਸ ਵੱਲੋਂ ਕੀਤਾ ਗਿਆ, ਇਹਦੇ ਵੱਲੋਂ ਕੀਤਾ ਗਿਆ?
ਨਹੀਂ ਨਹੀਂ, ਪਹਿਲਾ ਫਾਇਰ ਪੁਲਿਸ ਥੋੜ੍ਹਾ ਕਰਦੀ ਹੁੰਦੀ ਹੈ, ਅਸੀਂ ਪੁਲਿਸ ਫਾਇਰ ਨਹੀਂ ਕਰਦੀ ਪੁਲਿਸ। ਨਹੀਂ, ਤੁਸੀਂ ਉਹ ਨਾ ਕਰੋ ਵੀ ਤੁਸੀਂ ਐਂ ਕਿਹਾ ਕਿ ਤੁਸੀਂ ਐਂ ਸੋਚ ਰਹੇ ਹੋ ਵੀ ਐਂ ਕਰ ਲਓਗੇ। ਬੱਤੀ ਸਾਲ ਹੋ ਗਏ ਮੈਨੂੰ ਨੌਕਰੀ ਕਰਦੇ, ਇਸ ਤਰ੍ਹਾਂ ਦੀ ਗੱਲਾਂ ਨਾਲ ਮੈਂ ਨਹੀਂ ਬਹਿਕਾਂਦਾ ਵਿੱਚ। ਤੇ ਪੁਲਿਸ ਕਦੇ ਵੀ, we are a lawful abiding ਜਿਹੜੀ ਫੋਰਸ ਹੈਗੀ ਹੈ, ਲਾਅ ਅਬਾਈਡਿੰਗ ਫੋਰਸ ਹੈ। ਅਸੀਂ ਸਿਰਫ ਆਪਣੀ ਸੈਲਫ ਡਿਫੈਂਸ ਦੇ ਵਿੱਚ ਹੀ ਰਿਟੈਲੀਏਟਰੀ ਫਾਇਰ ਹੁੰਦਾ। ਪੁਲਿਸ ਵੱਲ ਜਦੋਂ ਇਹਨੇ ਆਪਣਾ ਜਿਹੜਾ ਹੈਗਾ ਆਪਣਾ ਤਾਬੜਤੋੜ ਫੋਰਿੰਗ ਫਾਇਰਿੰਗ ਕੀਤੀ ਹੈ ਪੁਲਿਸ ਉੱਤੇ, ਉਸ ਦੇ ਸੈਲਫ ਡਿਫੈਂਸ ਤੇ ਉਹਦੇ ਵਿੱਚ ਐਕਸਚੇਂਜ ਆਫ ਫਾਇਰ ਹੋਇਆ, ਉਹਦੇ ਵਿੱਚ ਇਹ ਇੰਜਰੀ ਹੋਈ ਹੈ।
ਸਰ, ਵੈਪਨ ਕਿੰਨੇ ਮ- ਇਹਦੇ ਕੋਲ ਬਰਾਮਦ ਹੋਏ?
ਇਹਦੇ ਕੋਲ ਹਾਲੇ ਤੱਕ ਤਾਂ ਹਾਲੇ ਚਾਈਨਾ ਦਾ ਇੱਕ ਮੇਡ, ਮੈਂ ਜਿਵੇਂ ਦੱਸਿਆ, ਤੀਹ ਬੋਰ ਦਾ ਵੈਪਨ ਰਿਕਵਰ ਹੋਇਆ।
ਇਹਦੀ ਬੈਕਗ੍ਰਾਉਂਡ ਕੀ ਨਜ਼ਰ ਆ ਰਹੀ?
ਬੈਕਗ੍ਰਾਉਂਡ ਤਾਂ ਕ੍ਰਿਮੀਨਲ ਹੀ ਹੈ, ਜਿਵੇਂ ਮੈਂ ਕਿਹਾ ਕਤਲ ਦਾ ਇਹ ਮਾਮਲੇ 'ਚ ਤਾਂ ਇਹ ਵਾਂਛਿਤ ਹੈਗਾ ਹੀ, ਇੱਕ ਸਾਲ ਤੋਂ ਭੱਜਿਆ ਹੋਇਆ ਹੈ।